ਸੂਬੇ ਵਿੱਚ ਹੋਈਆਂ ਪੰਚਾਇਤੀ ਚੋਣਾਂ ਵਿੱਚ ਧੱਕੇਸ਼ਾਹੀ ਦੇ ਕਾਫੀ ਮਾਮਲੇ ਸਾਹਮਣੇ ਆ ਚੁੱਕੇ ਨੇ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਗੁਰਦਾਸਪੁਰ ਦੇ ਪਿੰਡ ਆਲੋਵਾਲ ਵਿੱਚ ਵੀ ਗਰਮਾ ਚੁੱਕਿਆ ਹੈ। ਮਾਮਲਾ ਇੱਕ ASI ਦੀ ਫੋਨ ਕਾਲ ਦੀ ਰਿਕਾਰਡਿੰਗ ਨੂੰ ਲੈ ਕੇ ਹੈ, ਜੋ ਕਿ ਚੋਣਾਂ ਵਾਲੇ ਦਿਨ ਪਿੰਡ ਆਲੋਵਾਲ ਬੂਥ ਉੱਤੇ ਤੈਨਾਤ ਸੀ। ਇਸ ASI ਤੇ ਦੋਸ਼ ਲੱਗੇ ਨੇ ਕਿ ਉਸਨੇ ਸਾਜ਼ਿਸ਼ ਦੇ ਤਹਿਤ ਚੋਣਾਂ ਵਿੱਚ ਹੇਰਾਫੇਰੀ ਕੀਤੀ ਹੈ ਅਤੇ ਇਹ ਸਾਰਾ ਖੁਲਾਸਾ ASI ਦੀ ਫੋਨ ਕਾਲ ਰਿਕਾਰਡਿੰਗ ਤੋਂ ਹੋਇਆ। ਤੁਸੀਂ ਵੀ ਸੁਣੋ ਫੋਨ ਕਾਲ ਰਿਕਾਰਡਿੰਗ।
ਮੈਂ ਆਵਾਜ਼ ਤੇ ਉਹਨਾਂ ਦੀ ਆ, ਲਾਡੀ ਦੀ ਚੱਲਣ ਡਈ ਤੇ ਬਾਕੀ ਠੀਕ ਹੈ।
ਹਾਂ ਹਾਂ।
ਫਿਰ ਮੈਂ ਉਹ ਦੋ ਮਿੰਟ ਬਾਅਦ ਮੈਂ ਬਾਹਰ ਚਲਾ ਗਿਆ, ਫਿਰ ਮੈਂ ਕਿਹਾ ਪਤਾ ਲੱਗ ਗਿਆ ਦੋ ਸੌ ਪੈਂਹਠ ਵੋਟਾਂ ਜਿੱਤ ਗਏ ਆ। ਫਿਰ ਫੋਨ ਕਰਦਾ, ਮੈਨੂੰ ਕਹਿੰਦਾ ਮੇਰੀ ਗੱਲ ਕਰਾ ਦੀ।
ਹੂੰ ਹੂੰ
ਮੈਂ ਕਿਹਾ ਨਹੀਂ ਆਖਦੇ ਯਾਰ, ਰੌਲਾ ਰੂਲਾ ਬੜਾ ਪਿਆ ਵਾ ਉੱਥੇ।
ਜੈ ਸਿੰਘ ਕਹਿੰਦਾ।
ਹਾਂ, ਤੇ ਮੈਂ ਕਿਹਾ ਕੋਈ ਗੱਲ ਨੀ, ਬਾਅਦ ਚ ਮਿਲ ਲਾਂਗੇ, ਕੋਈ ਗੱਲ ਨੀ।
ਠੀਕ ਹੈ। ਵਾਹਵਾ ਚਿਰ ਤੁਸੀਂ ਡਿਊਟੀ ਇਕੱਠੇ ਕੀਤੀ ਹੈ ਨਾ?
ਇੱਧਰ ਬੜਾ ਚਿਰ ਡਿਊਟੀ ਕਿਤੇ ਗੁਰਦਾਸਪੁਰ ਵੀ ਰਹੇ ਮੇਰੇ ਕੋਲ ਨਾਲ ਲੱਗੇ, ਫਿਰ ਧਾਰੀਵਾਲ ਵੀ ਇੱਥੇ ਰਹੇ।
ਹੂੰ, ਨਹੀਂ ਉਹਨਾਂ ਮੈਨੂੰ ਦੱਸਿਆ ਸੀ, ਕਹਿੰਦੇ ਵੀ ਮੈਂ ਕਿਹਾ ਆ ਮਦਦ ਮੁੱਦਦ ਕਰਿਓ ਯਾਰਾ।
ਪਤਾ ਕੀ ਹੈ, ਇੱਕ ਨਾ ਥੋੜਾ ਜਿਹਾ ਏਜ ਇਹ ਚ ਪਤਾ ਨਹੀਂ ਲੱਗਦਾ ਵੀ ਬੰਦੇ ਉਹਨਾਂ ਦੇ ਕਿਹੜੇ ਤੇ ਤੁਹਾਡੇ ਕਿਹੜੇ ਆ।
ਹਾਂਜੀ। ਹੂੰ ਹੂੰ ਹੂੰ
ਠੀਕ ਨੀ? ਹਾਂ, ਜਿਹੜੇ ਲਾਡੀ ਦੇ ਕਹਿੰਦਾ ਉਹ ਵੀਰੇ ਕੀ ਹਾਲ ਆ, ਤੇ ਉਹ ਤਾਂ ਕਰਕੇ ਨਾ ਮੈਂ ਫੇਰ ਵੀ ਨਾ ਉਹ ਕਹਿ ਤਾਂ ਮੈਂ ਤੁਸੀਂ ਚੁੱਪ ਰਹਿਣਾ, ਸਾਈਡ ਤੇ ਹੋ ਕੇ ਕਰੀਓ। ਇਹ ਥੋੜਾ ਜਿਹਾ ਹਨੇਰੇ ਜਿਹੀ ਵੋਟਾਂ ਪਈਆਂ, ਉਹਦਾ ਬੜਾ ਫਾਇਦਾ ਹੋਇਆ ਤੁਹਾਨੂੰ।
ਹੂੰ ਹੂੰ ਉਹ ਵੋਟਾਂ ਦੇ ਵਿੱਚ ਨਾਲ ਵੋਟਾਂ ਚਲਾਈਆਂ ਦੂਜੀਆਂ ਕੇ।
ਹਾਂ ਹਾਂ, ਉਹਦੇ ਚ ਫਾਇਦਾ ਜ਼ਿਆਦਾ ਹੋਇਆ। ਫਿਰ ਅਸੀਂ ਥੋੜਾ ਸਾਈਡ ਤੇ ਹੋ ਕੇ ਮੈਂ ਪਰਲੇ ਉਧਰ ਲਾਤਾ ਤਾਲਾ ਤੇ ਮੈਂ ਇਧਰੋਂ ਚੁੱਪ ਕਰਕੇ ਪਰੇ ਨਿਕਲ ਜਾਓ, ਅਸੀਂ ਕਿਹੜਾ ਕਹਿਣਾ ਕਹਿਣਾ ਪੁੱਛਣਾ ਠੀਕ ਨੀ।
ਹੂੰ ਹੂੰ ਹਾਂ ਬਿਲਕੁਲ ਭਾਜੀ।
ਨਾਲੇ ਨਾਲੇ ਪਤਾ ਜੀ, ਨਾਲੇ ਉਹ ਵੀ ਫਾਇਦਾ ਹੋ ਗਿਆ, ਉਦੋਂ ਪਰਚੀਆਂ ਖਤਮ ਹੋ ਗਈਆਂ ਪ੍ਰੈਜ਼ਾਈਡਿੰਗ ਅਫਸਰ ਕੋਲ ਜਿਹੜਾ ਵੰਡਣ ਡਿਆ ਸੀ, ਉਹ ਉਹਦਾ ਬਹੁਤ ਫਾਇਦਾ ਹੋਇਆ ਤੁਹਾਨੂੰ, ਕਿਉਂਕਿ ਉਹ ਵੋਟਾਂ ਜਿਹੜੀਆਂ ਪਰਚੀਆਂ ਨਾ ਬੰਦਿਆਂ ਨੂੰ ਨੀ ਪੂਰੀਆਂ ਹੋਈਆਂ, ਜਨਾਨੀਆਂ ਦੇ ਵੈਸੇ ਨਹੀਂ ਵੰਡੀਆਂ ਗਈਆਂ ਉਦੋਂ।
ਹਾਂਜੀ। ਹੂੰ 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 ਹਾਂ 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 ਬਿਲਕੁਲ। ਹੂੰ ਹੂੰ ਉਹਦਾ ਹੂੰ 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 ਚਲੋ ਤੁਹਾਡਾ ਬੜਾ ਧੰਨਵਾਦ ਤੁਹਾਡਾ ਬਹੁਤ ਬਹੁਤ, ਮਿਲਦੇ ਕਿਸੇ ਦਿਨ।
ਚਲੋ ਮੁਬਾਰਕਾਂ ਵੀ ਮੇਰੇ ਵੱਲ ਬਹੁਤ ਬਹੁਤ। ਨਹੀਂ ਨਹੀਂ, ਗੱਲ ਹੀ ਕੋਈ ਨੀ, ਕੋਈ ਗੱਲ ਨੀ। ਉਹ ਇਹਦਾ ਜਿਹੜਾ ਸਾਂਢੂ ਆ ਨਾ, ਮੇਰੇ ਕੋਲ ਮੈਨੂੰ ਦੁੱਧ ਦੇਣ ਆਉਂਦਾ ਆ
ਕਿਹਦਾ? ਜੈ ਸਿੰਘ?
ਜੈਬੇ ਦਾ, ਜੈ ਸਿੰਘ ਦਾ।
ਅੱਛਾ ਅੱਛਾ।
ਉਹ ਮੇਰੇ ਘਰ ਰੋਜ਼ ਆਉਂਦਾ ਦੁੱਧ ਦੇਣ। ਮੈਂ ਕਿਹਾ ਜੀ ਭਾਜੀ ਨਾ ਤੁਹਾਡੇ ਇਲੈਕਸ਼ਨ ਕਰਾ ਕੇ ਆਇਆ।
ਹੂੰ
ਕਹਿੰਦਾ ਕਿੱਥੇ? ਮੈਂ ਆਲੋਵਾਲ। ਕਹਿੰਦਾ ਉਹ ਜੈਬੇ ਦਾ ਨਾਲ। ਕਹਿੰਦਾ, ਮੈਂ ਕਿਹਾ ਉਹਦਾ ਹੀ ਫੋਨ ਮੈਨੂੰ ਆਇਆ।
ਹੂੰ ਹੂੰ
ਮੈਂ ਕਿਹਾ ਉਹ ਪਿੰਡ ਬੜਾ ਖਤਰਨਾਕ ਪਿਆ ਕੇ।
ਹਾਂ ਚਲੋ ਲੜਾਈ ਤੋਂ ਬਚਾਅ ਹੋ ਗਿਆ।
ਹਾਂ, ਲੜਾਈ ਲੜ ਹਾਂ
ਨਹੀਂ ਤੁਸੀਂ ਬਹੁਤ ਮਦਦ ਕੀਤੀ ਹੈ ਜੈਬ ਸਿੰਘ ਦੇ ਕਰਕੇ, ਤੁਸੀਂ ਬਹੁਤ ਮਦਦ ਕੀਤੀ। ਚਲੋ ਨਾ।
ਮਤਲਬ ਕਿ ਲੜਾਈ ਦਾ ਉਹ ਬੜਾ ਰੱਖਿਆ ਵੀ ਨਹੀਂ, ਤੇ ਲੜਨ ਨੂੰ ਕੁੜੀਆਂ ਫਿਰਦੇ ਸੀ ਉਦੋਂ।
ਹੂੰ ਹੂੰ
ਤੇ ਫਿਰ ਆ ਕੇ ਮੈਂ ਫੋਰਸ ਵਾਲ ਨਾਲ ਨਾਲ ਬੁਲਾਉਂਦਾ ਰਿਹਾ। ਉਧਰ ਥੋੜਾ ਜਿਹਾ ਠੰਡਾ ਠੰਡਾ ਰਿਹਾ। ਰਾਤੀ ਫੋਰਸ ਆ ਗਈ, ਐਸ ਐਚ ਓ ਵਗੈਰਾ ਸਾਰੇ ਆ ਗਏ।
ਹੂੰ ਐਸ ਐਚ ਓ ਸਾਡਾ ਇਹ ਜਿਹੜੀ ਪਾਰਟੀ ਹਾਰੀ ਉਹਨਾਂ ਨੂੰ ਘਰ ਵੀ ਛੱਡ ਆਇਆ ਸੀ ਰਾਹ
ਉਹਨਾਂ ਕਿਹਾ ਲੜਾਈ ਝਗੜਾ ਨਹੀਂ ਆ, ਨਾਲੇ ਬੰਦੇ ਹਾਂ ਹਾਂ, ਨਹੀਂ ਨਹੀਂ, ਵਧੀਆ ਕੀਤਾ, ਵਧੀਆ ਕੀਤਾ।
ਹੈ। ਦੋਵੇਂ ਬੰਦੇ ਬਾਜਵੇ ਦੇ ਨੇ।
ਜੈ ਜੀ।
ਮੈਨੂੰ ਹਰਾਇਆ ਗਿਆ ਇਸ ਕਰਕੇ ਵੀ ਜੋ ਧਾਰੀਵਾਲ ਤੋਂ ਗੁੰਡਾਗਰਦੀ ਕਰਨ ਲਾਗੇ ਨੇ ਨਜ਼ਦੀਕ ਪਿੰਡ ਮਣੀ, ਗਿੱਲ ਜਿਹਨੂੰ ਬੋਲਦੇ ਆ, ਉਹ ਤਿੰਨ ਗੱਡੀਆਂ ਲੈ ਕੇ ਮੇਰੇ ਪਿੰਡ ਦੇ ਵਿੱਚ ਚਾਰ ਵਜੇ ਆਇਆ। ਪਹਿਲਾਂ ਵੀ ਦੋ ਚੱਕਰ ਲਾ ਗਿਆ। ਜਦੋਂ ਚਾਰ ਵਜੇ ਆਇਆ, ਉਹਨਾਂ ਨੇ ਬੈਲਟ ਪੇਪਰ ਬਾਹਰ ਖੜ ਕੇ ਮੋਹਰਾਂ ਲਗਾ ਕੇ ਪੰਚਾਇਤ ਅਫਸਰ ਨੂੰ ਖੜ ਕੇ ਵੱਖਰੀ ਗੱਡੀ ਤੇ ਗਿਆ ਉਹ। ਦੋ ਗੱਡੀਆਂ ਉਹਨਾਂ ਦੀਆਂ, ਤੀਸਰੀ ਗੱਡੀ ਇਹਦੀ, ਤੇ ਜਾ ਕੇ ਇੱਕ ਕਿਲੋਮੀਟਰ ਤੇ ਛੋਟਪੁਰ ਸਾਈਡ ਤੇ ਜਾ ਕੇ ਉਹਨੂੰ ਬੈਲਟ ਪੇਪਰ ਇਹਨਾਂ ਨੂੰ ਦਿੱਤੇ ਗਏ। ਉਹ ਬੈਲਟ ਪੇਪਰ ਲਿਆ ਕੇ ਡੱਬਿਆਂ ਦੇ ਵਿੱਚ ਪਾਏ ਗਏ, ਮੋਹਰਾਂ ਲੱਗੀਆਂ ਸੀ। ਮੈਂ ਹਾਰਦਾ ਨਹੀਂ ਸਾਂ, ਮੈਨੂੰ ਧੱਕੇ ਨਾਲ ਹਰਾਇਆ ਗਿਆ। ਇਸ ਕਰਕੇ ਮੈਂ ਸਾਰੇ ਅਫਸਰਾਂ ਦੀ ਅਗਾੜੀ ਬੇਨਤੀ ਅਪੀਲ ਕਰਦਾ ਹਾਂ ਕਿ ਮੈਨੂੰ ਇਨਸਾਫ ਦਵਾਇਆ ਜਾਏ। ਦੂਸਰੀ ਬੇਨਤੀ ਹੈ ਕਿ ਜਿਹੜਾ ASI ਇੱਥੇ ਲੱਗਾ ਸੀ ਰਕੇਸ਼ ਕੁਮਾਰ, ਉਹਦੀ ਸਾਡੇ ਕੋਲ ਸੀਡੀ ਬਣੀ ਹੈ। ਇਹਦੇ ਵਿੱਚ ਉਹਨੇ ਸਭ ਕੁਝ ਅਗਲੇ ਦਿਨ ਲਾਡੀ ਨੂੰ ਫੋਨ ਕੀਤਾ, ਭੁਲੇਖੇ ਨਾਲ ਮੇਰੇ ਭਤੀਜੇ ਨੂੰ ਕਰ ਦਿੱਤਾ। ਉਹ ਸਾਰੀ ਰਿਕਾਰਡਿੰਗ ਇਹਦੇ ਵਿੱਚ ਜਾਰੀ ਹੈ। ਮੈਂ ਸਾਰੇ ਅਫਸਰਾਂ ਦੇ ਅਗਾੜੀ ਵੀ ਐਪਲੀਕੇਸ਼ਨ ਸੀਡੀਆਂ ਵੀ ਪਾਈਆਂ ਨੇ ਤੇ ਸਾਰਿਆਂ ਕੋਲ ਇਨਸਾਫ ਦੀ ਮੰਗ ਕਰਦਾ ਹਾਂ।
ਚਾਰ ਵਜੇ ਤੋਂ ਬਾਅਦ ਥੋੜਾ ਜਿਹਾ ਪਤਾ ਲੱਗਣ ਲੱਗਾ ਕਿ ਥੋੜਾ ਹੇਰਾਫੇਰੀ ਦੇ ਅਸਾਰ ਹੋ ਰਹੇ ਨੇ, ਕਿਉਂਕਿ ਜੋ ਪ੍ਰੈਜ਼ਾਈਡਿੰਗ ਅਫਸਰ ਸੀ ਬਾਥਰੂਮ ਦੇ ਬਹਾਨੇ ਥੋੜਾ ਟਾਈਮ ਬਾਹਰ ਗਿਆ ਵਾ, ਕੋਈ ਕਰੀਬ ਅੱਧਾ ਪੌਣਾ ਘੰਟਾ। ਫਿਰ ਵਿੱਚ ਵਾਰ ਇਹਨਾਂ ਸਾਰੇ ਸਾਰੇ ਕੈਂਡੀਡੇਟਾਂ ਨੂੰ ਜ਼ਬਰਦਸਤੀ ਅੰਦਰੋਂ ਬਾਹਰ ਕੱਢ ਕੇ ਇੱਕ ਵਾਰੀ ਕੁੰਡਾ ਲਾਇਆ ਗਿਆ ਅੰਦਰੋਂ। ਉਸ ਤੋਂ ਬਾਅਦ ਜਦ ਗਿਣਤੀ ਬੜੇ ਆਰਾਮ ਨਾਲ ਚੱਲ ਰਹੀ ਹੈ ਤੇ ਬੋਲਿਆ ਗਿਆ ਕਿ ਸੌ ਸੌ ਦੇ ਬੰਡਲ ਬਣਨਗੇ, ਤੇ ਜਦੋਂ ਕਾਫੀ ਹਨੇਰਾ ਹੋ ਗਿਆ, ਸਾਢੇ ਨੌ, ਸਾਢੇ ਦਸ, ਗਿਆਰਾਂ ਦੇ ਟਾਈਮ ਹੋ ਗਿਆ, ਤੇ ਫਿਰ ਇੱਕ ਦੋ ਸੌ ਵੋਟ ਦਾ ਬੰਡਲ ਕਿੱਥੋਂ ਅਚਾਨਕ ਨਿਕਲ ਆਇਆ, ਜਿਹਦੇ ਤੋਂ ਸਾਨੂੰ ਪੂਰਾ ਲੱਗਾ। ਔਰ ਦੂਸਰਾ ਇੱਕ ਐਸਆਈ ਦੀ ਰਿਕਾਰਡਿੰਗ ਆ ਗਈ, ਉਹਨੇ ਭੁਲੇਖੇ ਨਾਲ ਫੋਨ ਉਹਨਾਂ ਦੇ ਬੰਦੇ ਨੂੰ ਕਰਨਾ ਸੀ ਕਿ ਜੋ ਉਹਦੇ ਨਾਲ ਕੋਈ ਹਿਸਾਬ ਉਹਨਾਂ ਕੀਤਾ ਸੀ, ਗੱਲਬਾਤ ਕੀਤੀ ਸੀ, ਉਹ ਕੋਈ ਕੜਾਈ ਲੈਣੀ ਸੀ ਉਹਨਾਂ ਕੋਲ, ਉਹਦੇ ਮੁਤਾਬਕ ਇਹਨਾਂ ਦੇ ਭਤੀਜੇ ਨੂੰ ਫੋਨ ਲੱਗਾ ਮੁਖਵਿੰਦਰ ਸਿੰਘ ਨੂੰ। ਉਹ ਸਾਰੀ ਕਹਾਣੀ ਉਹਨੇ ਬੋਲਤੀ ਕਿ ਮੈਨੂੰ ਜੈਬ ਸਿੰਘ ਦਾ ਸਾਂਢੂ ਮੇਰੇ ਘਰ ਦੁੱਧ ਪਾਉਂਦਾ, ਜਿਹੜਾ ਬਾਰ-ਬਾਰ ਮੈਨੂੰ ਸਪੋਰਟ ਕਰਨ ਲਈ ਕਹਿੰਦੇ ਰਹੇ। ਪਰ ਅਸੀਂ ਜੋ ਚਾਰ ਵਜੇ ਤੋਂ ਬਾਅਦ ਪ੍ਰੈਜ਼ਾਈਡਿੰਗ ਅਫਸਰ ਨੇ ਇਹਨਾਂ ਬੋਲਿਆ ਕਿ ਸਾਡੇ ਕੋਲ ਜਿਹੜੇ ਬੈਲਟ ਪੇਪਰ ਖਤਮ ਹੋ ਚੁੱਕਾ, ਉਹਨੇ ਕੋਰੇ ਕਾਗਜ਼ ਤੇ ਕੁਝ ਬੰਦਿਆਂ ਨੂੰ ਕਰੀਬ ਕੋਈ ਨੱਬੇ ਪਚਾਨਵੇਂ ਵੋਟਾਂ ਸੀ ਜਿਨ੍ਹਾਂ ਨੂੰ ਟੋਕਨ ਬਣਾ ਕੇ ਵੰਡਿਆ ਗਿਆ। ਉਹ ਟੋਕਨਾਂ ਦੇ ਹਿਸਾਬ ਨਾਲ ਜਿਹੜਾ ਦੋ ਸੌ ਵੋਟ ਦਾ ਬੰਡਲ ਆਇਆ, ਉੱਥੋਂ ਸਾਨੂੰ ਕਲੀਅਰ ਹੋ ਗਿਆ ਕਿ ਰਕੇਸ਼ ਕੁਮਾਰ ASI, ਇਹਨਾਂ ਨੇ ਜ਼ਬਰਦਸਤੀ ਇਹਨਾਂ ਨੂੰ ਬਾਹਰ ਕੱਢ ਕੇ ਤੇ ਤਾਲਾ ਲਾਇਆ ਗਿਆ ਤੇ ਫਿਰ ਵੋਟਾਂ ਦਾ ਵਾਧਾ ਘਾਟਾ।
ਰਕੇਸ਼ ਕੁਮਾਰ।
ਦੱਸਿਆ ਜਾ ਰਿਹਾ ਹੈ ਕਿ ASI ਰਕੇਸ਼ ਕੁਮਾਰ ਨੇ ਜਿੱਤਣ ਵਾਲੀ ਪਾਰਟੀ ਨੂੰ ਫੋਨ ਕਰਨਾ ਸੀ, ਪਰ ਗਲਤੀ ਨਾਲ ਫੋਨ ਹਾਰਨ ਵਾਲੀ ਪਾਰਟੀ ਨੂੰ ਲੱਗ ਗਿਆ, ਜਿਸ ਵਿੱਚ ਬਹੁਤ ਗਲਤ ਢੰਗ ਤੋਂ ਵੋਟ ਭੁਗਤਾਉਣ ਦੀ ਗੱਲ ਨੂੰ ਉਹ ਖੁਦ ਮੰਨ ਰਹੇ ਨੇ। ਹਾਰਨ ਵਾਲੀ ਪਾਰਟੀ ਨੇ ਇਸ ਪੂਰੀ ਗੱਲਬਾਤ ਦੀ ਰਿਕਾਰਡਿੰਗ ਕਰ ਲਈ ਤੇ ਜਿਸ ਦੀ ਸ਼ਿਕਾਇਤ ਉਮੀਦਵਾਰ ਜਗਬੀਰ ਸਿੰਘ ਨੇ ਕਰ ਦਿੱਤੀ ਹੈ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।